ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਫੇਰ ਲੈ ਕੇ ਆਈ ਕਿ ਤੁਹਾਡੇ ਲਈ ਇੱਕ ਹੋਰ ਨਵਾਂ ਪੈਟਰਨ, ਬਿਲਕੁਲ ਛੋਟਾ ਛੋਟਾ ਜਿਹਾ ਪੈਟਰਨ ਹੈ, ਸੋਹਣਾ ਜਿਹਾ ਪੈਟਰਨ ਹੈ ਤੇ ਛੋਟਾ ਜਿਹਾ ਪੈਟਰਨ ਹੈ। ਦੋ ਕੁੰਡਿਆਂ ਤੇ ਦੋ ਸਲਾਈਆਂ 'ਚ ਸਾਡਾ ਪੈਟਰਨ ਬਣ ਕੇ ਕੰਪਲੀਟ ਹੋਣਾ ਹੈ। ਬੜਾ ਹੀ ਪਿਆਰਾ ਪੈਟਰਨ ਹੈ, ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ। ਸਦਾ ਬਹਾਰ ਪੈਟਰਨ ਤੁਸੀਂ ਇਹਨੂੰ ਕਹਿ ਸਕਦੇ ਹੋ, ਚਾਹੇ ਤੁਸੀਂ ਕਿਸੇ ਵੀ ਇਹਨੂੰ ਪ੍ਰੋਜੈਕਟ ਤੇ ਪਾਓ, ਕਿਸੇ ਵੀ ਰੰਗ 'ਚ ਪਾਓ, ਹਰ ਇੱਕ 'ਚ ਵਧੀਆ ਲੱਗੂਗਾ। ਤਾਂ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਿੰਕ ਕਲਰ 'ਚ ਸਿਰਫ ਦੋ ਕੁੰਡਿਆਂ ਤੇ ਦੋ ਸਲਾਈਆਂ ਦਾ ਡਿਜ਼ਾਈਨ, ਕਿਉਂਕਿ ਜਿਹੜਾ ਇਹ ਡਿਜ਼ਾਈਨ ਆ ਸਾਡਾ ਦੋ ਕੁੰਡਿਆਂ ਤੇ ਪੈਣਾ, ਤੇ ਇਸ ਲਈ ਅਸੀਂ ਕੁੰਡੇ ਜਿਹੜੇ ਪਾ ਲੈਣੇ ਆ ਦੋ ਦੇ ਮਲਟੀਪਲ ਪਾ ਲੈਣੇ ਆ। ਜਿਹੜੇ ਦੋ ਦੇ ਮਲਟੀਪਲ ਕੁੰਡੇ ਪਾਵਾਂਗੇ ਉਸ ਚੋਂ ਹੀ ਅਸੀਂ ਇੱਕ ਕੁੰਡਾ ਇੱਧਰ ਤੇ ਇੱਕ ਕੁੰਡਾ ਦੂਜੇ ਪਾਸੇ ਐਕਸਟਰਾ ਰੱਖ ਲੈਣਾ, ਤੇ ਇਸ ਕਰਕੇ ਸਾਡੇ ਦੋ ਦੇ ਮਲਟੀਪਲ ਕੁੰਡੇ ਹੀ ਇਹਦੇ ਪੈਟਰਨ ਲਈ ਸੈੱਟ ਹੋ ਜਾਣੇ ਆ। ਕਿਉਂਕਿ ਦੋ ਦੇ ਮਲਟੀਪਲ ਤੇ ਡਿਜ਼ਾਈਨ ਬਣੂਗਾ ਤਾਂ ਫਿਰ ਡਿਜ਼ਾਈਨ ਤਾਂ ਆਪਣੇ ਆਪ ਹੀ ਛੋਟਾ ਹੋਊਗਾ ਤੇ ਦੋ ਹੀ ਸਲਾਈਆਂ 'ਚ ਇਹਨੇ ਬਣ ਕੇ ਕੰਪਲੀਟ ਹੋ ਜਾਣਾ। ਪੈਟਰਨ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਲੀਜ਼ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ। ਤੁਹਾਨੂੰ ਮੇਰੀ ਆਵਾਜ਼ ਤੋਂ ਥੋੜ੍ਹਾ ਜਿਹਾ ਫਰਕ ਲੱਗ ਰਿਹਾ ਹੋਣਾ, ਦਰਅਸਲ ਕੀਮੋ ਚੱਲ ਰਹੀਆਂ ਨੇ ਤੇ ਉਹਦੇ ਕਰਕੇ ਥੋੜ੍ਹਾ ਆਵਾਜ਼, ਗਲਾ ਥੋੜ੍ਹਾ ਜਿਹਾ ਖਰਾਬ ਹੀ ਰਹਿੰਦਾ, ਇਸ ਕਰਕੇ ਆਵਾਜ਼ ਥੋੜ੍ਹੀ ਇੱਦਾਂ ਦੀ ਦਿਖ ਰਹੀ ਹੋਣੀ ਹੈ। ਤਾਂ ਫਿਰ ਆ ਗਏ ਅਸੀਂ ਪੈਟਰਨ ਸ਼ੁਰੂ ਕਰਨ ਜਾ ਰਹੇ ਹਾਂ। ਪੈਟਰਨ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਦੋ ਕੁੰਡੇ ਇਕੱਠੇ ਲਏ, ਸਿੱਧੇ ਪਾਸੇ ਤੋਂ ਦੋ ਦਾ ਇੱਕ ਦਿੱਤਾ, ਫਿਰ ਅਗਲੇ ਦੋ ਕੁੰਡੇ ਲਏ ਸਿੱਧੇ ਪਾਸੇ ਤੋਂ, ਸਿੱਧੀ ਸਿਲਾਈ ਹੈ, ਸਿੱਧੇ ਹੀ ਬੁਣਨਾ ਤੇ ਸਿੱਧੇ ਪਾਸੇ ਤੋਂ ਹੀ ਇੱਦਾਂ ਦੋ ਦਾ ਇੱਕ ਕਰਨਾ, ਬੈਕ ਲੁੱਪ ਤੋਂ ਨਹੀਂ ਕਰਨਾ। ਦੋ ਲਏ, ਦੋ ਦਾ ਇੱਕ ਸਿੱਧੇ ਪਾਸੇ ਤੋਂ ਹੀ, ਫਿਰ ਦੋ ਲਏ, ਦੋ ਦਾ ਇੱਕ ਸਿੱਧੇ ਪਾਸੇ ਤੋਂ ਹੀ, ਦੋ ਕੁੰਡੇ ਲਏ, ਦੋ ਦਾ ਇੱਕ ਸਿੱਧੇ ਪਾਸੇ ਤੋਂ ਹੀ। ਸੌਖਾ ਡਿਜ਼ਾਈਨ ਹੈ, ਸਿਰਫ ਦੋ ਦਾ ਇੱਕ ਕਰ ਰਹੇ ਹਾਂ ਸਿੱਧੇ ਪਾਸੇ ਤੋਂ। ਆ ਦੇਖੋ, ਸਿੱਧੀ ਸਿਲਾਈ, ਸਿੱਧਾ ਪਾਸਾ, ਤੇ ਇੱਦਾਂ ਹੀ ਅਸੀਂ ਦੋ ਦਾ ਇੱਕ ਕਰਦੇ ਹੋਏ ਪਹਿਲੀ ਸਿਲਾਈ ਪਾ ਲੈਣੀ ਹੈ, ਕਿਉਂਕਿ ਦੋ ਦੇ ਮਲਟੀਪਲ ਕੁੰਡੇ ਪਾਏ, ਪਹਿਲੇ ਕੁੰਡੇ ਨੂੰ ਅਸੀਂ ਸਟਿਚ ਕਰ ਲਿਆ ਹੋਇਆ, ਬਾਕੀ ਹਰ ਇੱਕ ਦੋ ਦੋ ਕੁੰਡੇ ਅਸੀਂ ਦੋ ਦਾ ਇੱਕ ਕਰਦੇ ਜਾ ਰਹੇ ਹਾਂ। ਦੇਖੋ ਬਿਲਕੁਲ ਇੱਦਾਂ ਹੀ ਸਿੱਧੇ ਦੋ ਦਾ ਇੱਕ, ਦੋਨੇ ਕੁੰਡੇ ਇਕੱਠੇ ਲਏ, ਦੋ ਦਾ ਇੱਕ, ਦੋਨੇ ਕੁੰਡੇ ਇਕੱਠੇ ਲਏ, ਆ ਦੇਖੋ ਦੋ ਦਾ ਇੱਕ, ਫਿਰ ਦੋਨੇ ਕੁੰਡੇ ਇਕੱਠੇ ਲਏ ਤੇ ਦੋ ਦਾ ਇੱਕ, ਦੋ ਦਾ ਇੱਕ ਕਰਦੇ ਆ ਗਏ ਤੇ ਲਾਸਟ 'ਚ ਸਾਡਾ ਇੱਕ ਕੁੰਡਾ ਰਹਿ ਗਿਆ, ਇਹਨੂੰ ਅਸੀਂ ਫਿਰ ਸਿੱਧਾ ਹੀ ਬੁਣ ਲੈਣਾ। ਸ਼ੁਰੂ 'ਚ ਵੀ ਇੱਕ ਕੁੰਡਾ ਸਿੱਧਾ, ਲਾਸਟ 'ਚ ਵੀ ਇੱਕ ਕੁੰਡਾ ਸਿੱਧਾ, ਬਾਕੀ ਦੋ ਦਾ ਇੱਕ ਕਰਦੇ ਆਏ ਤਾਂ ਦੋ ਦੇ ਮਲਟੀਪਲ ਕੁੰਡੇ ਇੱਦਾਂ ਸਾਡੇ ਪੂਰੇ ਹੋ ਗਏ। ਹੁਣ ਅਸੀਂ ਪੈਟਰਨ ਦੀ ਦੂਜੀ ਸਿਲਾਈ ਰੋਂਗ ਸਾਈਡ ਤੇ, ਪੁੱਠੀ ਸਾਈਡ ਤੇ, ਪਹਿਲੇ ਕੁੰਡੇ ਨੂੰ ਸਟਿਚ ਕਰਾਂਗੇ, ਧਾਗੇ ਨੂੰ ਪਿੱਛੇ ਕਰਾਂਗੇ ਤੇ ਅਗਲੇ ਕੁੰਡੇ ਨੂੰ ਅਸੀਂ ਇੱਦਾਂ ਹੀ ਸਿੱਧਾ ਬੁਣ ਲੈਣਾ ਹੈ। ਸਿੱਧਾ ਬੁਣਿਆ, ਅਗਲੇ ਕੁੰਡਾ ਅਸੀਂ ਇੱਥੋਂ ਨੀਚੋਂ ਇੱਕ ਚੁੱਕਾਂਗੇ ਸਿੱਧਾ, ਜਿਹੜਾ ਕੁੰਡਾ ਅਸੀਂ ਘਟਾਇਆ ਸੀ ਸਾਡਾ ਪੂਰਾ ਹੋ ਗਿਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਅਸੀਂ ਇੱਥੋਂ ਇੱਕ ਕੁੰਡਾ ਚੁੱਕਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਅਸੀਂ ਨੀਚੋਂ ਇੱਥੋਂ ਚੁੱਕਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਅਸੀਂ ਇੱਥੋਂ ਨੀਚੋਂ ਚੁੱਕਾਂਗੇ।
ਇਹ ਸਾਡੇ ਪੈਟਰਨ ਦੀ ਦੂਜੀ ਸਿਲਾਈ ਹੈ। ਦੂਜੀ ਸਿਲਾਈ 'ਚ ਅਸੀਂ ਕੁੰਡੇ ਨੂੰ ਬੁਣ ਰਹੇ ਹਾਂ, ਠੀਕ ਹੈ ਜੀ। ਇੱਕ ਕੁੰਡੇ ਨੂੰ ਅਸੀਂ ਅੱਧਾ ਨੀਚੇ ਤੋਂ ਆ ਜਿਹੜਾ ਧਾਗਾ ਇੱਥੋਂ ਚੁੱਕ ਰਹੇ ਹਾਂ। ਫਿਰ ਦੇਖੋ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਇੱਥੋਂ ਨੀਚੋਂ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਇੱਥੋਂ ਨੀਚੋਂ। ਇੱਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਦੂਜੀ ਸਿਲਾਈ ਕੰਪਲੀਟ ਕਰ ਲਵਾਂਗੇ। ਜਿਹੜਾ ਕੁੰਡਾ ਅਸੀਂ ਪਿਛਲੀ ਵਾਰੀ ਦੋ ਦਾ ਇੱਕ ਕੀਤਾ ਸੀ, ਉਹ ਸਾਡਾ ਇੱਕ ਕੁੰਡਾ ਘਟਿਆ ਸੀ ਤੇ ਹੁਣ ਉਹ ਕੁੰਡਾ ਸਾਡਾ ਪੂਰਾ ਹੋ ਗਿਆ। ਆ ਦੇਖੋ, ਤੁਸੀਂ ਧਿਆਨ ਰੱਖਣਾ ਕਿ ਜਦੋਂ ਅਸੀਂ ਪੁੱਠੀ ਸਿਲਾਈ ਸ਼ੁਰੂ ਕੀਤੀ ਹੈ ਤਾਂ ਅਸੀਂ ਪਹਿਲੇ ਕੁੰਡੇ ਨੂੰ ਇੱਦਾਂ ਹੀ ਬੁਣਿਆ, ਪਹਿਲਾਂ ਅਸੀਂ ਕੁੰਡੇ ਨੂੰ ਚੁੱਕਿਆ ਨਹੀਂ। ਕੁੰਡੇ ਤਾਂ ਹੀ ਤੁਹਾਡੇ ਬਰਾਬਰ ਰਹਿਣੇ ਆ ਅਗਰ ਤੁਸੀਂ ਇੱਦਾਂ ਹੀ ਕੁੰਡੇ ਨੂੰ ਸਿਲਾਈ ਨੂੰ ਪਾਓਗੇ। ਆ ਦੇਖੋ, ਦੋ ਦਾ ਇੱਕ, ਇੱਥੋਂ ਕੁੰਡਾ ਚੁੱਕਿਆ, ਫਿਰ ਇੱਕ ਕੁੰਡਾ ਬੁਣਿਆ ਸਿੱਧਾ, ਇੱਥੋਂ ਕੁੰਡਾ ਚੁੱਕਿਆ, ਲਾਸਟ 'ਚ ਆ ਗਿਆ। ਦੇਖੋ, ਆਹ ਕੁੰਡਾ ਅਸੀਂ ਇੱਦਾਂ ਹੀ ਬੁਣਿਆ ਤੇ ਅਸੀਂ ਇੱਥੇ ਫੇਰ ਕੁੰਡਾ ਇੱਕ ਚੁੱਕਣਾ ਸ਼ੁਰੂ ਦੇ ਵਿੱਚ, ਬਲਕਿ ਲਾਸਟ 'ਚ ਅਸੀਂ ਕੁੰਡੇ ਨੂੰ ਇੱਕ ਨੂੰ ਆ ਦੇਖੋ ਇੱਥੋਂ ਚੁੱਕਣਾ, ਦੇਖੋ ਇੱਦਾਂ, ਤੇ ਅਗਲਾ ਕੁੰਡਾ ਫੇਰ ਸਾਡਾ ਸਿੱਧਾ ਹੀ। ਇਹ ਦੋ ਸਲਾਈਆਂ ਸਾਡੀਆਂ ਪੈਟਰਨ ਦੀਆਂ ਪੈ ਗਈਆਂ। ਹੁਣ ਇਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਦੋ ਸਲਾਈਆਂ ਸਿੱਧੀ ਪੁੱਠੀ ਪਾਵਾਂਗੇ। ਤੀਜੀ ਸਿਲਾਈ ਬਿਲਕੁਲ ਸਿੱਧੀ ਪਾ ਲੈਣੀ ਹੈ, ਕਿਉਂਕਿ ਪੈਟਰਨ ਸਾਡਾ ਦੋ ਸਲਾਈਆਂ ਦਾ, ਇਸ ਕਰਕੇ ਮੈਂ ਦੋ ਸਲਾਈਆਂ ਦਾ ਤੁਹਾਨੂੰ ਪੈਟਰਨ ਕਿਹਾ। ਤੀਜੀ ਸਿਲਾਈ ਸਿੱਧੀ, ਪੂਰੀ ਸਿੱਧੀ ਸਾਈਡ ਤੋਂ ਤੇ ਪੁੱਠੀ ਤੋਂ ਪੂਰੀ ਪੁੱਠੀ। ਵੈਸੇ ਬੇਸਿਕਲੀ ਸਾਡਾ ਪੈਟਰਨ ਮੈਂ ਵਿੱਚ ਦੋ ਸਲਾਈਆਂ ਪਲੇਨ ਰੱਖੀਆਂ, ਇੱਕ ਸਿੱਧੀ ਇੱਕ ਪੁੱਠੀ, ਤੇ ਤੁਸੀਂ ਇਹਦਾ ਡਿਸਟੈਂਸ ਚਾਰ ਸਲਾਈਆਂ ਦਾ ਵੀ ਰੱਖ ਸਕਦੇ ਹੋ। ਪੈਟਰਨ ਸਾਡਾ ਦੋ ਸਲਾਈਆਂ ਤੇ ਹੀ ਪੈਣਾ, ਤੇ ਚਾਹੋ ਤਾਂ ਤੁਸੀਂ ਦੋ ਦੋ ਸਲਾਈਆਂ ਨੇੜੇ ਨੇੜੇ ਪਾ ਕੇ ਵੀ ਇਹਨੂੰ ਕੰਪਲੀਟ ਕਰ ਸਕਦੇ ਹੋ। ਮੀਨਸ ਕਿ ਇਹੀ ਦੋ ਸਲਾਈਆਂ ਪਾਉਂਦੇ ਜਾਓ ਤੇ ਚਾਹੇ ਤੁਸੀਂ ਇੱਦਾਂ ਵਿੱਚ ਦੋ ਸਲਾਈਆਂ ਪਲੇਨ ਰੱਖ ਕੇ ਇੱਦਾਂ ਪਾ ਲਓ। ਇਹ ਵਾਲਾ ਪੈਟਰਨ ਤਾਂ ਸਿਰਫ ਮੈਂ ਦੋ, ਇੱਕ ਪੁੱਠੀ ਇੱਕ ਸਿੱਧੀ ਵਿੱਚ ਪਲੇਨ ਰੱਖ ਕੇ ਤੁਹਾਨੂੰ ਦੱਸਿਆ। ਤਾਂ ਫਿਰ ਕਦੇ ਹੀ ਪੈਟਰਨ ਦੁਬਾਰਾ ਆਪਾਂ ਪਾਵਾਂਗੇ, ਜਿਸ ਦੇ ਵਿੱਚ ਕਿ ਅਸੀਂ ਸਾਰੇ 'ਚ ਇਹ ਪੈਟਰਨ ਪਾ ਕੇ ਦੇਖਾਂਗੇ ਵੀ ਇਹ ਕਿੱਦਾਂ ਦਾ, ਅਗਰ ਸਾਰੇ 'ਚ ਪਾਵਾਂਗੇ ਤਾਂ ਕਿੱਦਾਂ ਦਾ ਲੱਗੂਗਾ। ਚੌਥੀ ਸਿਲਾਈ ਰੋਂਗ ਸਾਈਡ ਤੇ ਪੂਰੀ ਦੀ ਪੂਰੀ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ। ਵੈਸੇ ਸਾਡਾ ਦੋ ਸਲਾਈਆਂ ਦਾ ਪੈਟਰਨ ਹੈ ਤੇ ਵਿੱਚ ਦੋ ਸਲਾਈਆਂ ਸੀ, ਇੱਕ ਸਿੱਧੀ ਇੱਕ ਪੁੱਠੀ ਪਾਈ, ਤਾਂ ਤੁਸੀਂ ਕਹਿ ਸਕਦੇ ਹੋ ਪੈਟਰਨ ਸਾਡਾ ਚਾਰ ਸਲਾਈਆਂ 'ਚ ਬਣ ਕੇ ਕੰਪਲੀਟ ਹੋਇਆ। ਦੋ ਕੁੰਡਿਆਂ ਤੇ ਪਿਆ ਤੇ ਚਾਰ ਸਲਾਈਆਂ 'ਚ ਬਣ ਕੇ ਕੰਪਲੀਟ ਹੋਇਆ। ਇਹ ਪੂਰੀ ਅਸੀਂ ਪੁੱਠੀ ਸਿਲਾਈ ਪਾ ਕੇ ਕੰਪਲੀਟ ਕਰ ਲੈਣੇ ਫਟਾਫਟ, ਤੇ ਫਿਰ ਅਸੀਂ ਪੈਟਰਨ ਜਿਹੜਾ ਫਸਟ ਰੋ ਤੋਂ ਸਟਾਰਟ ਕਰ ਦੇਣਾ। ਬਸ ਇੱਦਾਂ ਹੀ ਅਸੀਂ ਪੈਟਰਨ ਨੂੰ ਅਸੀਂ ਬਾਰ-ਬਾਰ ਰਿਪੀਟ ਕਰੀ ਜਾਵਾਂਗੇ ਤੇ ਸਾਡਾ ਇਹ ਪੈਟਰਨ ਬਣ ਕੇ ਤਿਆਰ ਹੋ ਜਾਣਾ ਹੈ। ਇਹ ਨਾ ਪੈਟਰਨ ਥੋੜਾ ਖੁੱਲੇਗਾ ਤੇ ਨਾ ਜ਼ਿਆਦਾ ਟਾਈਟ ਰਹਿੰਦਾ, ਮੀਨਸ ਕਿ ਜਿਸ ਤਰ੍ਹਾਂ ਤੁਸੀਂ ਬਣਾਓਗੇ ਉੱਦਾਂ ਹੀ ਤੁਹਾਡੀ ਕੋਟੀ ਰਹੇਗੀ। ਤੇ ਉੱਨ ਵੀ ਇਹਨੂੰ ਕੋਈ ਜ਼ਿਆਦਾ ਨਹੀਂ ਲੱਗਦੀ, ਜਿੰਨੀ ਉੱਨ ਤੁਹਾਡੇ ਪੁੱਠੇ ਸਿੱਧੇ ਪੈਟਰਨ ਨੂੰ ਲੱਗੇਗੀ ਉਨੀ ਹੀ ਉੱਨ ਇਹਨੂੰ ਲੱਗੂਗੀ। ਜ਼ਿਆਦਾ ਉੱਨ ਵੀ ਨਹੀਂ ਲੱਗਣੀ ਤੇ ਬਣ ਕੇ ਵੀ ਜਲਦੀ ਕੰਪਲੀਟ ਹੋ ਜਾਂਦਾ ਹੈ। ਤੇ ਆਹ ਦੇਖੋ, ਇਹ ਆ ਸਾਡੇ ਪੈਟਰਨ ਦੇ ਲੁੱਕ। ਪੈਟਰਨ ਬਣਨ ਤੋਂ ਬਾਅਦ ਇੱਦਾਂ ਦਾ ਲੱਗੇਗਾ। ਆਹ ਦੇਖੋ, ਫਿਰ ਬਣਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਇਸ ਤੇ ਦੇਖੋ ਛੋਟੇ ਛੋਟੇ ਜਿਹੇ ਦਾਣੇ ਆਉਂਦੇ ਰਹਿੰਦੇ ਆ।